ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਆਪਣੇ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਮੁੱਦਕੀ ਨਗਰ ਦੇ ਵਿੱਚੋਂ ਤੁਹਾਨੂੰ ਦੋ ਮੱਝਾਂ ਝੋਟੀਆਂ ਵਿਖਾਉਣ ਲੱਗੇ ਆ ਰਾਜੂ ਵੀਰ ਦੇ ਘਰੋਂ। ਤਾਜ਼ੀਆਂ ਸੂਈਆਂ, ਕਿੰਨਾ ਕਿੰਨਾ ਦੁੱਧ, ਜਿਹੜਾ ਕੋਈ ਲੇਖਾ ਜੋਖਾ ਇਹਨਾਂ ਦਾ ਸਾਰਾ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਵੇਖਿਓ, ਆਹ ਮੈਂਹ ਦਾ ਵੀ ਲੇਵਾ ਭਾਂਡਾ ਵੇਖਿਓ, ਚੰਗੇ ਦੁੱਧ ਦਾ ਤੁਹਾਨੂੰ ਐਨ ਕਰਮਾਂ ਵਾਲੀ ਚੰਗਾ ਦੁੱਧ ਪਾਊਗੀ ਜਿਹੜੇ ਵੀ ਘਰੇ ਜਾ ਵੜੀ। ਤੇ ਬਾਕੀ ਸੱਜਣੋ ਆਪਾਂ ਚਲਾ ਚਲੂ ਕੇ ਵੇਖਾਂਗੇ, ਵੀਡੀਓ ਦੇ ਵਿੱਚ ਹੀ ਰੇਟ ਹੋਣਗੇ, ਕੋਈ ਐ ਨਹੀਂ ਵੀ ਫੋਨ ਤੇ ਵੇਖੋ। ਲੇਵਾ ਭਾਂਡਾ ਲੱਗਾ ਮੈਂਹ ਨੂੰ ਨਾ, ਗਾਵਾਂ ਵਾਲਾ ਭੁਲੇਖਾ ਪਾਉਂਦੀ ਆ ਕਰਮਾਂ ਵਾਲੀ। ਤੇ ਪੂਰੀ ਚੰਗੀ ਝੋਟੀ ਮੰਨ ਲਓ, ਓਕੇ ਰਿਪੋਰਟ ਆ, ਤਾਜੀ ਸੂਈ, ਕਿੰਨਾ ਦੁੱਧ ਆ ਸਾਰੀ ਡਿਟੇਲ ਲੈਨੇ ਆ। ਐਂਡ ਤੱਕ ਜੁੜ ਰਹੇ ਹੋ, ਤੁਹਾਡਾ ਧੰਨਵਾਦ। ਤੇ ਨੀਲੀ ਰਾਵੀ ਦੀ ਜਿਹੜੀ ਝੋਟੀ ਆ ਇਹ ਵੀ ਓਕੇ ਰਿਪੋਰਟ ਆ ਤੇ ਮਗਰ ਵੀ ਇਹਦੇ ਆ ਗਈ ਕੱਟੀ ਸੱਜਣੋ, ਬੜੀ ਸ਼ਾਨਦਾਰ ਕੱਟੀ ਆ। ਚਲੋ ਮੱਝ ਦੇ ਮਾਰਕਾ ਥੋੜਾ ਵੱਧ, ਕੱਟੀ ਬਹੁਤ ਟੌਪ ਦੀ ਲਾ ਗਈ ਕਰਮਾਂ ਵਾਲੀ। ਚੰਗੇ ਬੱਚੇ ਲੈਣੇ ਆ ਤਾਂ ਜਰੂਰ ਕਨੈਕਟ ਕਰ ਲਿਓ ਨੀਲੀ ਰਾਵੀ ਦੇ।
ਠੀਕ ਆ।
ਰਾਜੂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਨਾ?
ਕਿਰਪਾ ਗੁਰੂ ਬਾਬਾ ਸ਼ਹੀਦਾਂ ਦੀ।
ਸ਼ੁਕਰ ਆ ਦਾਤਾ ਮਾਲਕ ਕਿਰਪਾ ਹੀ ਬਣਾਈ ਰੱਖੇ ਹਨਾ ਸਾਰੇ ਭੈਣਾਂ ਭਰਾਵਾਂ ਤੇ।
ਹਾਂਜੀ ਹਾਂਜੀ।
ਤੇ ਆਪਣਾ ਐਡਰੈਸ ਵੀਰੇ?
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਆ ਜੀ, ਨੇੜੇ ਸ਼ਹੀਦ ਸੰਤ ਅਮਰਜੀਤ ਸਿੰਘ ਸਟੇਡੀਅਮ ਆ ਜੀ।
ਹਾਂਜੀ।
ਫੋਨ ਨੰਬਰ ਆ 9417537479।
941775 ਤੇ 37479 ਹਨਾ, ਇਹ ਕਨੈਕਟ ਨੰਬਰ ਆ।
ਹਾਂਜੀ
ਤੇ ਨੇੜੇ ਆ ਜਾਂਦਾ ਆਪਾਂ ਨੂੰ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ ਹਨਾ, ਇਹ ਸ਼ਹੀਦਾਂ ਦਾ ਸਟੇਡੀਅਮ ਬਿਲਕੁਲ ਗਵਾਂਢ ਹੀ ਆ ਆਪਣੇ।
ਹਾਂਜੀ ਹਾਂਜੀ ਹਾਂਜੀ।
ਇੱਥੇ ਆ ਕੇ ਜਿਹਨੂੰ ਮਰਜ਼ੀ ਪੁੱਛ ਲੈ ਰਾਜੂ ਦੇ ਘਰੇ ਜਾਣਾ, ਮਸ਼ੀਨਾਂ ਵਾਲਾ ਕਹਦੇ, ਤੇ ਦੋ ਤਿੰਨ ਮਸ਼ੀਨਾਂ ਬਾਹਰ ਖੜੀਆਂ ਵੀ ਹੁੰਦੀਆਂ ਹਨਾ।
ਹਾਂਜੀ ਹਾਂ, ਮਸ਼ੀਨਾਂ ਵਾਲਾ ਕਹਿ ਦੇਵੇ। ਹਾਂਜੀ ਹਾਂਜੀ।
ਤੇ ਰਾਜੂ ਵੀਰੇ ਆਹ ਦੂਜਾ ਨੀਲੀ ਰਾਵੀ ਦੀ ਮੈਂਹ ਤੋਂ ਸ਼ੁਰੂ ਕਰੀਏ ਤੇ ਸੂਆ ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤਾ ਵੀ ਦੂਜਾ ਸੂਈ ਆ।
ਦੂਜਾ ਜੀ। ਹਾਂਜੀ ਹਾਂਜੀ।
ਪਹਿਲਣ ਨੇ ਕਿੰਨਾ ਕੁ ਦੁੱਧ ਦਿੱਤਾ?
ਪਹਿਲਾਂ ਨੇ 10 ਤੋਂ 11 ਕਿਲੋ ਦੁੱਧ ਦਿੱਤਾ ਜੀ।
ਪਹਿਲਣ ਨੇ 10 ਤੋਂ 11 ਕਿਲੋ ਦੁੱਧ ਦਿੱਤਾ। ਤੇ ਹੁਣ ਵੀਰੇ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੇ ਦੁੱਧ ਤੇ ਆ ਗਈ?
15 ਦਿਨਾਂ ਦੀ ਸੂਈ ਆ ਬਾਈ।
15 ਦਿਨਾਂ ਦੀ ਸੂਈ ਆ, ਕੱਟੀ ਮਗਰ ਆ।
ਹਾਂਜੀ।
ਤੇ ਧਾਰਾਂ ਕਿੰਨੀਆਂ ਇਹਦੇ ਕੋਲੇ?
ਇਸ ਟਾਈਮ ਇਹਦੇ ਥੱਲੇ 10 10.5 ਲੀਟਰ ਦੁੱਧ ਤਿਆਰ ਆ।
10 ਲੀਟਰ ਕੋਈ ਵੀ ਭੈਣ ਭਰਾ ਕੇ ਮਿਣ ਲੇ ਹਨਾ।
ਹਾਂਜੀ ਹਾਂਜੀ ਹਾਂਜੀ।
ਹੁਣ ਸੱਜਣੋ ਇਹ ਨੋਟ ਕਰ ਲਿਓ, ਆਪਾਂ ਬੱਚੇ ਲਾ ਕੇ ਕੀਰਾਂ ਮਈਆਂ ਪਸਮਾਤੀਆਂ ਚੋਣ ਵਾਲੀਆਂ ਡੱਕੀਆਂ ਹੋਈਆਂ। ਟਾਈਮ ਨੋਟ ਕਰਾ ਦਿੰਨੇ ਤੁਹਾਨੂੰ, ਸਵੇਰ ਦਾ ਟਾਈਮ ਆ। ਇੱਕ ਸਾਈਡ ਦੇ ਥਣ ਗੁਲਾਬੀ ਆ ਤੇ ਦੋ ਥਣ ਮੰਨ ਲਓ ਵੀ ਬਲੈਕ ਆ। 10 ਵੱਜ ਗਏ ਹੋਣੇ ਆ ਹਨਾ, ਆ ਸੱਜਣੋ ਨੋਟ ਕਰ ਲਓ, ਤਰੀਕ ਵੀ ਵੇਖੋ ਜਗਾਈ ਮੇਰਾ ਭਰਾ, ਤੁਹਾਨੂੰ ਕੋਈ ਸ਼ੰਕਾ ਨਾ ਰਹਿ ਜੇ। 20 ਤਰੀਕ ਆ, 10 ਵਜੇ ਦਾ ਸਮਾਂ ਵਾ, ਤੇ ਮੰਨ ਲਓ ਉਵੇਂ 6 ਵਜੇ ਆਪਾਂ ਚਵਾਈ ਕਰਦੇ ਆ, ਇੰਨਾ ਕੁ ਟਾਈਮ ਹੀ ਲੇਟ ਆ। ਤੇ ਬਾਕੀ ਓਕੇ ਰਿਪੋਰਟ ਆ, ਨਿਸ਼ਾਨੀਆਂ ਨਸ਼ੂਨੀਆਂ ਤੇ ਬੱਚੇ ਬਹੁਤ ਟੌਪ ਦੇ ਲਾਉਂਦੀ ਆ। ਰਾਜੂ ਕੱਢੀ ਬਾਹਰ ਵੀਰੇ ਨੂੰ, ਫਿਰ ਮੈਂ ਤੁਹਾਨੂੰ ਇਹਦੀ ਕੱਟੀ ਵਿਖਾਉਣਾ। ਬੱਚੇ ਤੋਂ ਤੁਸੀਂ ਗੈਸ ਲਾਇਓ ਵੀ ਜਿਵੇਂ ਮੈਂਹ ਦੇ ਮਾਰਕਾ ਵੱਧ ਆ ਗਿਆ, ਤੇ ਕੱਟੀ ਯਾਰ ਬੜੀ ਸ਼ਾਨਦਾਰ ਲਾਈ ਇਹਨੇ। ਸਾਰੀਆਂ ਨੀਲੀ ਦੀਆਂ ਨਿਸ਼ਾਨੀਆਂ ਜਿਹੜੀਆਂ, ਕੱਟੀ ਐਨ ਮੇਲਿਆਂ ਵਾਲੀ ਆ। ਆਹ ਵੇਖੋ ਤੁਰਦੀ ਦਾ ਕੱਦ ਕਾਠ ਦਾ ਗੈਸ ਲਾ ਲਓ, ਲੇਵੇ ਭਾਂਡੇ ਦਾ ਗੈਸ ਲਾ ਲਓ, ਤੇ ਚੋਣ ਇਹਦਾ ਰੂੰ ਵਰਗਾ ਪੋਲਾ, ਇਸ ਗੱਲੋਂ ਬੇਫਿਕਰ ਹੋ ਜਾਓ, ਕਿਉਂਕਿ ਤੁਹਾਨੂੰ ਵੀ ਇਹਦਾ ਜਿਹੜਾ ਥਣ ਦੱਸਦਾ ਹੋਊਗਾ ਵੀ ਮੈਂਹ ਦੀ ਜਿਹੜੀ ਚਵਾਈ ਆ ਉਹ ਪੋਲੀ ਆ ਰੂੰ ਵਰਗੀ। ਕਿਉਂਕਿ ਸੱਜਣੋ ਵਪਾਰੀ ਬੰਦੇ ਨੇ ਵੀ ਪੈਸੇ ਲਾ ਕੇ ਪਸ਼ੂ ਖਰੀਦੇ ਹੁੰਦੇ ਆ ਤੇ 2 ਰੁਪਈਏ ਲੈਣਾ ਨਫਾ ਹੁੰਦਾ, ਤੇ ਕੋਸ਼ਿਸ਼ ਹੁੰਦੀ ਆ ਵੀ ਚੰਗਾ ਲੈ ਕੇ ਵੇਚਿਆ ਜਾਵੇ। ਰਾਜੂ ਚੋਣ ਚਾਨ ਤਾਂ ਪੋਲੀ ਆ ਹਨਾ?
ਬਾਈ ਚਵਾਈ ਤਾਂ ਨਾ ਬੱਚਾ ਜੇ ਉਹ ਲਾ ਕੇ ਹਜੇ ਫੇਰ ਵਿਖਾਉਣੇ, ਧਾਰਾਂ ਵੀ ਵਿਖਾ ਦਿੰਦਾ ਜੀ।
ਵਿਖਾ ਦਈਏ ਦੋ ਦੋ ਧਾਰਾਂ, ਥੋੜਾ ਜਿਹਾ ਸੌਖਾ ਹੋ ਜੂ ਕਿਸੇ ਭੈਣ ਭਰਾ ਨੂੰ।
ਬਾਹਲੀ ਚਵਾਈ ਚੰਗੀ ਹੈ।
ਐਂ ਹੀ ਬਹਿ ਜਾ, ਮੈਂ ਨਾ ਹਿਲਦੀ ਨਹੀਂ।
ਆ ਜਾ ਆ ਜਾ,
ਆ ਕੱਟੀ ਵੇਖਿਓ ਸੱਜਣੋ, ਬੜੀ ਸ਼ਾਨਦਾਰ ਕੱਟੀ ਲਾਈ ਆ ਮੈਂਹ ਨੇ ਯਾਰ।
ਭੱਲੀ ਆ ਬੰਨਣ ਤੇ
ਤੇ ਚੰਗਾ ਦੁੱਧ ਛੱਡਿਓ ਅੱਧੇ ਦੇ ਲਾਗੇ ਕਰਮਾਂ ਵਾਲੀ ਨੂੰ ਨਾ, ਤੇ ਤੁਹਾਡੇ ਮੰਨ ਲਓ ਵੀ ਅੱਧੇ ਤੋਂ ਵੱਧ ਰੁਪਈਏ ਤਾਂ ਮੰਨ ਲਓ ਵੀ ਇਹੀ ਪੂਰੇ ਕਰ ਜੂਗੀ। ਨਾਲ ਜਿਹੜਾ ਦੂਜਾ ਬੱਚਾ ਉਹਨੂੰ ਕਰਦੀ ਆ ਹਨਾ।
ਆ ਵੇਖੀ ਵੀਰੇ ਕਰੀ
ਇਹ ਆ ਵੇਖਿਓ, ਮੈਂ ਤੁਹਾਨੂੰ ਦੱਸਿਆ ਸੀ ਵੀ ਥਣ ਵੇਖ ਕੇ ਹੀ ਵੀ ਚਵਾਈ
ਚਵਾਈ ਤਾਂ ਆਏ ਆ ਲੈ, ਭਲਾ ਮੁੱਠੀ ਨਾ ਚੋਲੀ ਭਲਾ ਗੁੱਠੇ ਨਾ ਤੇ ਜਮਾਂ ਭੂਰ ਨਾ ਹੋਊਗੀ,
ਤੇ ਭਾਵੇਂ ਅੰਗੂਠੇ ਨਾਲ ਚੋਲ, ਵੀ ਨਿਆਣ ਬੰਦਾ ਵੀ ਚੋ ਸਕਦਾ ਜਮਾਂ, ਜਿਹਨੇ ਕਦੇ ਮੈਂਹ ਵੀ ਨਹੀਂ ਚੋਈ।
ਇੰਨੀ ਪੋਲੀ ਆ ਲੈ।
ਹਾਂ ਨਹੀਂ ਬਸ ਠੀਕ ਆ, ਓਕੇ ਰਿਪੋਰਟ ਆ ਸੱਜਣੋ। ਚਵਾਈ ਤੁਹਾਨੂੰ ਥਣ ਵੀ ਦੱਸਦਾ ਹੋਊਗਾ ਤੇ ਬੜੀ ਵਧੀਆ ਚੋਣ ਪੋਲੀ ਰੂੰ ਵਰਗੀ, ਤੇ 12 ਕਿਲੋ ਦੁੱਧ ਮੈਂਹ ਦੇਈ ਜਾਊਗੀ, ਆਮ ਸੇਵਾ ਕਰੀ ਚੱਲਿਓ, ਪੱਕਾ ਗਰੰਟੀ ਵਾਲਾ, ਕਿਉਂਕਿ ਜਾਤ ਹਾਂਜੀ
ਭਲਾ ਮੁੱਠੀ ਨਾ ਚੋਲੋ ਤੇ ਭਲਾ ਗੁੱਠੇ ਨਾ ਚੋਲੋ, ਕਦੇ ਭੂਰ ਨਾ ਹੋਊ।
ਹਾਂ ਗਰੰਟੀ ਵਾਲੀ ਆ, ਕਿਉਂਕਿ ਇੰਨਾ ਦੁੱਧ ਏਡੀ ਮੈਂਹ ਨੂੰ ਦੇਣਾ ਵੀ ਚਾਹੀਦਾ ਸੱਜਣੋ। ਕੋਈ ਆਪਾਂ 14-15 ਨਹੀਂ ਕਿਹਾ ਤੁਹਾਨੂੰ। ਤੇ ਕੱਟੀ ਮੈਂ ਤੁਹਾਨੂੰ ਵਿਖਾ ਦਿਆਂ ਫਿਰ। ਰਾਜੂ ਇਹਦਾ ਰੇਟ ਕੀ ਰੱਖਾਂਗੇ ਆਪਾਂ? ਦੇਣ ਲੈਣ ਜੇ ਵਾਲਾ ਹੀ ਕਰ ਦਈਏ ਵੀ ਕੋਈ 2 ਰੁਪਈਏ ਆਪਾਂ ਨੂੰ ਆ ਜਾਣ ਤੇ ਅਗਲਾ ਵੀ ਐਂ ਕਹਿ ਦੇ ਵੀ ਬਾਈ ਭੇਜ ਦੇ ਕਰਾਂ ਚੜਾ ਕੇ।
ਇਹਦਾ 90,000 ਰੁਪਈਆ ਵੀਰੇ।
90,000 ਰੁਪਈਆ ਇਹਦਾ ਜਿਹੜੀ ਡਿਮਾਂਡ ਆ, ਤੇ ਛੋੜ ਛੱਪਾ
ਹਾਂਜੀ ਹਾਂ, 2000 ਛੋੜ ਕਰ ਦਿਆਂਗੇ ਵਿੱਚੋਂ, 88,000।
88,000 ਦੀ ਦੇ ਦਿਆਂਗੇ ਜਿਹੜਾ ਵੀ ਸੱਜਣ ਆ ਗਿਆ।
ਹਾਂਜੀ ਹਾਂਜੀ,
ਲਓ ਵੀ ਸੱਜਣੋ ਝੋਟੀ ਆ ਕੇ ਵੇਖਿਓ, ਵਜਨ ਵਜੂਦ ਵਾਲੀ ਆ, ਕੋਈ ਐ ਨਹੀਂ ਵੀ ਲਿੱਸੀ ਫਿੱਕੀ ਆ, ਤੇ 88,000 ਚ ਦਵਾਉਣ ਲੱਗੇ ਆ ਮੁੱਦਕੀ ਨਗਰ ਦੇ ਵਿੱਚੋਂ। ਆ ਸਿੰਗ ਜ਼ਰੂਰ ਇਹਨੇ ਇੱਕ ਕੈਪ ਆ ਜਿਹੜਾ ਉਹ ਤੁਹਾਡੇ ਸਾਹਮਣੇ ਸ਼ੀਸ਼ਾ ਕਰਤਾ ਆਪਾਂ, ਤੇ ਬਾਕੀ ਸਿੰਗ ਵੀ ਚੱਟੇ ਸੀਗੇ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ, ਅੱਧੇ ਕਾਲੇ।
ਚਿੱਟੇ ਸਿੰਘ ਆ। ਨਹੀਂ, ਅੱਧੇ ਚਿੱਟੇ ਅੱਧੇ ਕਾਲੇ ਸਿਰੇ ਤਾਈਂ।
ਤੇ ਅੱਖ ਵੇਖੋ ਕਿੱਡੀ ਕਰਮ ਵਾਲੀ ਨੂੰ ਗੁਲਾਬੀ ਲੱਗੀ ਆ, ਟੌਪ ਦੀ ਝੋਟੀ ਆ, ਤੇ ਆ ਕੇ ਵੇਖਿਓ ਪਸੰਦ ਆਊਗੀ। ਧੰਨਵਾਦ। ਆਜੋ ਅੱਗੇ ਆਪਾਂ ਜਾਣਕਾਰੀ ਆ ਮੈਂਹ ਦੀ। ਇਹ ਸੂਆ ਕਿਹੜਾ ਰਾਜੂ ਵੀਰੇ?
ਇਹ ਤੀਜਾ ਸੂਈ ਆ ਬਾਈ।
ਇਹ ਤੀਜਾ ਸੂਈ ਇਹਦੇ ਮਾਲਕਾਂ ਨੇ ਦੱਸਤੀ।
ਹਾਂਜੀ,
ਇਹ ਕਿੰਨੇ ਦਿਨਾਂ ਦੀ ਸੂਈ ਆ ਤੇ ਕਿੰਨਾ ਦੁੱਧ ਇਹਦੇ ਕੋਲੇ?
ਇਹਨੂੰ ਵੀ 15 ਦਿਨ ਹੋ ਗਏ ਬਾਈ ਸੂਈ ਨੂੰ।
15 ਦਿਨਾਂ ਦੀ ਸੂਈ ਆ।
ਹਾਂ,
ਤੇ ਇਹਦੇ ਕੋਲੇ
ਇਹਦੇ ਥੱਲੇ 12, 12.5 ਲੀਟਰ ਦੁੱਧ ਤਿਆਰ ਆ।
12 ਮੰਨ ਕੇ ਜਿਹੜਾ ਮਰਜ਼ੀ ਆ ਜੇ ਯਾਰ, ਹਨਾ?
ਹਾਂਜੀ।
ਤੇ ਸੂਆ ਤੀਜਾ ਸੂਈ ਆ, 15 ਦਿਨਾਂ ਦੀ ਸੂਈ, ਮਗਰ ਕੱਟਾ।
ਤੀਜਾ। ਹਾਂਜੀ।
ਕੱਢੀ ਬਾਹਰ ਇਹਨੂੰ ਵੀ, ਚੋਣ ਚਾਣ ਦੀ ਇਹ ਵੀ 100 ਦੀ 100, ਹਨਾ?
ਇਹਦੇ ਵੀ ਧਾਰਾਂ ਵਿਖਾ ਹੀ ਦੇਣੀਆਂ ਆਪਾਂ।
ਠੀਕ ਆ। ਲਓ ਵੀ ਸੱਜਣੋ, ਇਹਦੀਆਂ ਵੀ ਧਾਰਾਂ ਤੁਹਾਨੂੰ ਵਿਖਾਵਾਂਗੇ। ਵੇਖਿਓ ਤੁਰਦੀ ਦਾ ਲੇਵਾ ਭਾਂਡਾ, ਖੁੱਲੇ ਲੇਵੇ ਭਾਂਡੇ ਦੀ ਮੱਝ ਆ।
ਇਹਦਾ ਕਰਮਾਂ ਵਾਲੀ ਦੁੱਧ ਹੀ 15 ਲੀਟਰ ਦੇ ਦੂਗੀ।
ਹਾਂ, ਲੇਵੇ ਭਾਂਡੇ ਨਾਲ, ਹਨਾ? ਤੇ ਬਾਕੀ ਜਿਵੇਂ ਸੱਜਣ ਆਪਣੇ ਕਹਿੰਦੇ ਹੁੰਦੇ ਵੀ ਜੇ ਭਾਂਡਾ ਵੱਡਾ ਤਾਂ ਫੇਰ ਹੀ ਵਿੱਚ ਚੀਜ਼ ਪੈਣੀ ਆ, ਉਹ ਗੱਲ ਆ ਵੀ ਲੇਵਾ ਭਾਂਡਾ ਚੰਗਾ ਕਰਮਾਂ ਵਾਲੀ ਨੂੰ ਲੱਗਾ ਹੋਇਆ। ਵੇਖੋ, ਤੇ ਥਣ ਵੀ ਜਿਵੇਂ ਕਹਿ ਦਈਏ ਨਾ ਵੀ ਕਿਲੋ ਕਿਲੋ, ਡੂਢ ਡੂਢ ਕਿਲੋ ਤਾਂ ਉਹੀ ਬਿਨਾਂ ਪਸਮਾ ਤੋਂ ਵੀ ਥਣਾਂ 'ਚ ਹੀ ਦੁੱਧ ਆ ਜਾਂਦਾ ਹੁੰਦਾ ਏਡੀ ਮੈਂਹ ਦੇ, ਕਿਉਂਕਿ ਜਿਹੜਾ ਇਹਦਾ ਢਾਂਚਾ ਲੇਵੇ ਭਾਂਡੇ ਦਾ ਖੁੱਲਾ ਵਾ ਕਰਮਾਂ ਵਾਲੀ ਦਾ। ਤੇ ਪਿੱਠ ਪੁੜੇ ਦੀ ਚੰਗੀ ਆ, ਹਾਈਟ ਸੋਹਣੀ ਆ, ਵੇਲ ਚੰਗੀ ਆ। ਵੇਖੋ,
ਬਾਕੀ ਦਰਿਆ ਦੀ ਮੈਂਹ ਆ ਵੀਰੇ।
ਠੀਕ ਆ।
ਹਾਂ, ਇਹ ਨਹੀਂ ਗੱਲ ਵੀ ਮੈਂ ਨਾ ਚੱਟੀ ਹੁੰਦੀ ਖੁਰਲੀ ਤੜਕੇ ਨੂੰ।
ਵੀ ਰਾਸ਼ਨ ਵੀ ਚੱਕਦੀ ਹੋਊਗੀ ਜਿਹੜਾ ਸੜਤਾ। ਠੀਕ ਆ, ਇਹਦੀਆਂ ਵੀ ਧਾਰਾਂ ਵਿਖਾ ਦੇ ਫਿਰ ਦੋ ਦੋ।
ਧਾਰਾਂ ਇਹਦੀ
ਤੇ ਰੇਟ ਇਹਦਾ ਵੀ ਕੀ ਕਰਾਂਗੇ ਫਿਰ?
ਇਹਦਾ ਵੀ 90,000 ਹੀ ਆਈ ਵੇਖੀ ਜੂ।
ਅੱਛਾ, ਅੱਜ 90 ਹੀ 90,
ਹਾਂ, ਇਹਦੀ ਚਵਾਈ ਤੁਸੀਂ ਵੇਖੋਗੇ, ਜਿੰਨਾ ਹੱਥ ਨੱਪ ਲੂ ਬੰਦਾ ਉਨੀ ਮੋਟੀ ਧਾਰ।
ਉਨੀ ਮੋਟੀ ਤੁਰੀ ਆਉਣੀ ਧਾਰ। ਓਕੇ,
ਮਾੜਾ ਜਿਹਾ ਯਾਰ ਦੰਦ ਮਾਰ ਗਿਆ ਕੱਟਾ ਰਾਤ। ਲੈ ਕਰੀ ਗੁੱਸੇ ਮੇਰੇ
ਵਾਕਿਆ ਹੀ,
ਮੋਗਾ ਹੀ ਆ। ਲੈ।
ਵਾਕਿਆ ਹੀ, ਹਨਾ? ਨਹੀਂ, ਚੋਣ ਦੀ ਬਹੁਤ ਖਰੀ ਆ ਮੈਂ।
ਮੈਂ ਨਾ ਜੈਲੀ ਫਿਰ ਕਹਿਣੇ ਕੀ ਆ, ਜੈਲੀ ਇੰਨੀ। ਲੈ ਇੱਧਰ ਵੇਖਿਆ ਜੀ।
ਨਹੀਂ, ਬਹੁਤ ਚੋਣ ਖਰਾ, ਹਨਾ, ਪੋਲੀ ਰੂ ਵਰਗੀ। ਤੇ ਇਹਦਾ ਵੀ 90, ਤੇ ਇਹਦਾ ਕੋਈ ਮਾਨ ਤਾਨ ਛੋੜ ਛੱਪਾ?
ਇਹਦਾ ਵੀ 2000 ਬਾਈ ਯਾਰ ਅੱਜ।
ਅੱਜ 88 88 ਚੱਲੂ।
ਹੋਰ
ਲੈ ਵੀ ਸੱਜਣੋ, ਇਹਦੀ ਵੀ ਰੇਟ ਆ ਜਿਹੜਾ 90,000 ਤੇ 88,000 ਦੀ ਵੀਰ ਕਹਿੰਦਾ।
ਬਾਕੀ ਬਾਈ ਸਮਝ ਆ, ਹਰੇਕ ਬੰਦੇ ਚੰਗੇ ਬੰਦੇ ਕੋਲੇ ਜਾਵੜੀ 14 ਤੋਂ 15 ਲੀਟਰ ਠੰਡਾ ਦੁੱਧ ਦੇਊ।
ਹਾਂ, ਦੇਊਗੀ ਕਰਮਾਂ ਵਾਲੀ, ਜਾਤ ਬਰੀਡ ਵਾਲੀ ਮੈਂਹ ਆ। ਓਕੇ ਰਿਪੋਰਟ ਆ। ਪਿੱਛੋਂ ਕਰਦੀ ਮਾੜੀ ਜੀ ਐ ਨੂੰ, ਫੇਰ ਕਰਾ ਦਈਏ ਆਪਾਂ ਆਪਣੇ ਭੈਣਾਂ ਭਰਾਵਾਂ ਨੂੰ ਚੈੱਕ ਵੀ ਕੋਈ ਰਹਿ ਨਾ ਜਾਵੇ ਗੱਲ। ਵੇਖੋ ਸੱਜਣੋ, ਹਾਂ ਵੇਖੋ ਸੱਜਣੋ, ਗਾਵਾਂ ਵਰਗੀ ਮੈਂਹ, ਪਿੰਡ ਮੁੱਦਕੀ ਤੇ ਜ਼ਿਲ੍ਹੇ ਫਿਰੋਜ਼ਪੁਰ ਦੀ ਵਿਖਾਤੀ ਤੁਹਾਨੂੰ।
ਮੈਂ ਨਾ ਯਾਰ ਬਾਹਲੀ ਬੋਲੀ ਆ।
ਧੰਨਵਾਦ ਤੁਹਾਡਾ, ਤੁਸੀਂ ਆਪਣਾ ਟਾਈਮ ਕੱਢ ਕੇ ਵੀਡੀਓ ਨੂੰ ਐਂਡ ਤੱਕ ਵੇਖਿਆ, ਤੇ ਮਿਲਦੇ ਹਾਂ ਆਪਾਂ ਕੋਈ ਅੱਗੇ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।
ਪਾਸੇ ਜਾਣ ਸ਼ਾਰਟ ਬਣਾਉਂਗੇ।